ਕੀ ਹਾਲ ਆ ਬਾਈ?
ਉਹ ਕੀ ਹਾਲ ਆ ਮੁੰਡਿਓ? ਕਿੱਧਰ ਚੱਲੀ ਜੋੜੀ ਸਵੇਰੇ ਸਵੇਰੇ?
ਹੋਰ ਕਾਇਮ ਨੇ ਸਿਹਤਾਂ ਬਾਈ?
ਵਧੀਆ।
ਚੱਲੇ ਸੀ।
ਹੈਂ?
ਖੇਤ ਚੱਲੇ ਸੀ।
ਖੇਤ ਕੀ ਕਰਨ ਜਾਂਦੇ ਹੋ?
ਝੋਨਾ ਵੱਢਤਾ, ਮੈਂ ਕਿਹਾ ਅੱਗ ਉੱਗ ਲਾਈਏ ਪਰਾਲੀ ਨੂੰ।
ਵੱਢ ਵੀ ਦਿੱਤਾ ਝੋਨਾ?
ਹੋਰ ਨਿਬੇੜਤਾ ਕੰਮ।
ਓ ਬੱਲੇ ਚੋਬਰੋ, ਤੁਸੀਂ ਤਾਂ ਲੰਬਰ ਲੈ ਗਏ ਫਿਰ।
ਹੋਰ ਭਰਤੀਆਂ ਬੋਰੀਆਂ, ਮੈਂ ਚੱਲ ਹੁਣ ਲਾ ਆਉਂਦੇ ਆ ਕਿਉਂਕਿ
ਤੂੰ ਵੱਢਤਾ ਬਾਈ?
ਨਹੀਂ, ਮੈਂ ਤਾਂ ਥੋੜਾ ਲੇਟ ਵੱਢੂੰਗਾ।
ਅੱਛਾ।
ਹਾਂ, ਅਜੇ ਲੈਂਦਾ 20 ਦਿਨ।
ਠੀਕ ਆ, ਠੀਕ ਆ।
ਤੇ ਅੱਗ
ਬਾਹਲਾ ਲੇਟ ਹੋ ਜੂ, ਵਾਹਣ ਤਿਆਰ ਤੂਰ ਕਰਨ ਨੂੰ ਟਾਈਮ ਲੱਗ ਜੂ ਬਾਈ ਤੈਨੂੰ ਤਾਂ ਫਿਰ।
ਉਹ ਕੋਈ ਨਹੀਂ, ਕਰ ਲਾਂਗੇ। ਬਾਕੀ ਜਿਹੜੀ ਅੱਗ ਵਾਲੀ ਗੱਲ ਕਰਦਾ ਨਾ, 2 ਸਾਲ ਹੋ ਗਏ ਮੈਂ ਤਾਂ ਲਾਈ। ਪਹਿਲਾਂ ਮੈਂ ਵੀ ਤੁਹਾਡੇ ਕੋਲ ਲਾਉਂਦੇ ਹੁੰਦਾ ਸੀ।
ਅੱਛਾ।
ਤੂੰ ਕਿਉਂ ਨਹੀਂ ਲਾਈ ਬਈ?
2 ਸਾਲ ਹੋ ਗਏ ਮੈਂ ਅੱਗ ਕਿਉਂ ਨਹੀਂ ਲਾਈ, ਇਹ ਨਹੀਂ ਤੁਹਾਨੂੰ ਦੱਸਦਾ। 2 ਸਾਲ ਪਹਿਲਾਂ ਜਦੋਂ ਮੈਂ ਖੇਤ ਜਾ ਕੇ ਅੱਗ ਲਾਤੀ ਨਾ, ਤਾਂ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਖੇਤ ਦੀ ਵੱਟ ਦੇ ਉੱਤੇ ਟਟੀਹਰੀ ਦਾ ਆਲ੍ਹਣਾ ਸੀ ਤੇ ਛੋਟੇ ਛੋਟੇ ਜਿਹੇ ਬੱਚੇ ਸੀ ਚਾਰ।
ਹਾਂ,
ਜਦੋਂ ਮੈਨੂੰ ਪਤਾ ਲੱਗਿਆ ਵੀ ਵੱਟ ਦੇ ਉੱਪਰ ਬੱਚੇ ਬੈਠੇ ਆ ਤੇ ਅੱਗ ਚੱਲ ਪਈ, ਮੈਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਭੱਜ ਨੱਠ ਕੀਤੀ, ਕਿਤੇ ਕਹੀ ਨਾਲ ਕਿਤੇ ਪਾਣੀ ਪਾਵਾਂ, ਪਰ ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਹੋ ਗਈਆਂ ਯਾਰ, ਉਹ ਜਿਹੜੇ ਟਟੀਹਰੀ ਦੇ ਬੱਚੇ ਸੀ ਨਾ, ਉਹ ਸੜ ਕੇ ਸੁਆਹ ਹੋ ਗਏ। ਤੇ ਮਮਤਾ ਦੇਖੀ ਮੈਂ ਫਿਰ ਉਹ ਟਟੀਹਰੀ ਦੀ, ਜਿਹੜੀ ਉੱਡ ਕੇ ਜਾ ਸਕਦੀ ਸੀ, ਉਹ ਉੱਡ ਕੇ ਨਹੀਂ ਪਰੇ ਗਈ, ਉਹ ਆਪਦੇ ਬੱਚਿਆਂ ਦੇ ਨਾਲ ਸੜ ਕੇ ਸੁਆਹ ਹੋ ਗਈ। ਬਸ ਉਹ ਘਟਨਾ ਨੇ ਫਿਰ ਯਾਰ ਮੈਨੂੰ ਧੁਰ ਅੰਦਰ ਤੱਕ ਝੰਜੋੜ ਦਿੱਤਾ। ਹੁਣ 2 ਕਿੱਲੇ ਤਾਂ ਮੈਂ ਕਰਦਾ ਖੇਤੀ, ਸਬਜ਼ੀ ਲਾਈ ਵੀ ਆ। ਤੁਹਾਨੂੰ ਪਤਾ ਸਾਰੇ ਇਲਾਕੇ 'ਚ ਮੇਰੀ ਸਬਜ਼ੀ ਜਾਂਦੀ ਆ ਤੇ ਮਹਿੰਗੇ ਰੇਟ ਤੇ ਵਿਕਦੀ ਆ। ਬਾਕੀ ਆ ਨਾਭਾ ਫਾਊਂਡੇਸ਼ਨ ਵਾਲੇ ਮੁੰਡੇ ਆਉਂਦੇ ਹੁੰਦੇ ਆ ਮੇਰੇ ਕੋਲੇ।
ਅੱਛਾ।
ਉਹ ਮੈਨੂੰ ਕੋਈ ਤਕਨੀਕਾਂ ਦੱਸ ਕੇ ਗਏ ਸੀਗੇ। ਉਹਨਾਂ ਤਕਨੀਕਾਂ ਦੇ ਨਾਲ ਹੁਣ ਮੈਂ ਖੇਤੀ ਕਰਦਾ। ਹੁਣ ਬਹੁਤ ਸਾਰੀਆਂ ਮਸ਼ੀਨਾਂ ਆ ਗਈਆਂ, ਪਰ ਉਹ ਉਹਨਾਂ ਦੀਆਂ ਤਕਨੀਕਾਂ ਉਹਨਾਂ ਤੋਂ ਸਮਝ ਕੇ ਫੇਰ ਕਰਨੀ ਪੈਂਦੀ ਹੈ। ਕਈ ਵਾਰੀ ਵੈਸੇ ਆਪਾਂ ਕਰ ਦਿੰਦੇ ਆ, ਫਿਰ ਨੁਕਸਾਨ ਵੀ ਹੋ ਜਾਂਦਾ। ਠੀਕ ਹੈ ਨਾ?
ਤੇ ਇੰਨੀ ਪਰਾਲੀ ਦਾ ਫਿਰ ਕਰਦਾ ਕੀ ਆ ਤੂੰ ਯਾਰ?
ਉਹ ਕਰਨਾ ਕੀ, ਤੈਨੂੰ ਦੱਸ ਕੇ ਤਾਂ ਹਟਿਆ। ਤੁਸੀਂ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਮੇਰੇ ਆਖੇ ਲੱਗੋਗੇ ਨਾ?
ਉਹ ਯਾਰ ਐਵੇਂ ਪੜ੍ਹਿਆ ਲਿਖਿਆ ਮਾਲ ਵਾਲਾ ਖਾਂਦਾ, ਮੈਂ ਲੈ ਕੇ 1 ਰੁਪਏ ਦੀ ਡੱਬੀ, ਹੁਣ ਕੰਮ ਨਿਬੇੜ ਕੇ ਆ ਜਾਂਗੇ।
ਉਹਦਾ ਕਰੀ ਫਿਰਦਾ, ਹੁਣ ਜੇਬ ਚ, ਜੇਬ ਚ ਪਾਈ ਫਿਰਦਾ, ਹੁਣ ਘਸਾ ਲਿਆ ਜਾ ਕੇ।
ਕਿਹੜਾ ਮੱਥਾ ਮਾਰੂ ਯਾਰ ਇਹਨਾਂ?
ਆ ਦੇ ਛੱਡ ਪਰੇ ਯਾਰ, ਇੱਥੇ ਲੋਟ ਨਹੀਂ ਹੋਣਾ ਕੰਮ।
ਉਹ ਗੱਲ ਤਾਂ ਸੁਣੋ ਮੇਰੀ, ਤੁਸੀਂ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ। ਦੇਖੋ, ਅੱਗ ਲਾਉਣਾ ਨਾ ਲਾਉਣਾ ਇਹ ਤਾਂ ਆਪਣੀ ਮਰਜ਼ੀ ਆ, ਲਾਈਏ ਚਾਹੇ ਨਾ। ਪਰ ਅੱਜ ਆਪਣੇ ਪਿੰਡ ਸੱਥ ਚੋਂ ਨਾਭਾ ਫਾਊਂਡੇਸ਼ਨ ਵਾਲੇ ਮੁੰਡੇ ਆਏ ਵੇ ਆ, ਉਹਨਾਂ ਦਾ ਪ੍ਰੋਗਰਾਮ ਜਿਹਾ ਰੱਖਿਆ ਗਿਆ, ਆਪਾਂ ਉਹਨਾਂ ਦੀਆਂ ਚਾਰ ਗੱਲਾਂ ਸੁਣ ਆਉਣੇ ਆ। ਜੇ ਤੁਹਾਡੇ ਚੰਗੀਆਂ ਲੱਗੀਆਂ ਤਾਂ ਲੜ ਬੰਨ੍ਹ ਲਿਓ, ਨਹੀਂ ਰਹਿਣ ਦਿਓ।
ਬਿਲਕੁਲ। ਜੇ ਕੋਈ ਤਕਲੀਫ ਆਉਂਦੀ ਲੱਗੀ, ਉਹ ਤੁਸੀਂ ਸਾਂਝੀ ਕਰ ਲਿਓ, ਕੋਈ ਗੱਲ ਨਹੀਂ, 6 ਮਹੀਨੇ ਫੇਰ।
ਹਾਂ, ਕੋਈ ਨਾਲੇ ਆ ਜਾਓ, ਚਾਹ ਚੂਹ ਵੀ ਪਿਆਉਣਗੇ, ਭੁਜੀਆ ਬਨਾਣਾ ਰੱਖਿਆ ਹੋਇਆ।
ਚਲੋ ਫਿਰ,
ਚਲੋ, ਮੈਂ ਵੀ ਨਾਲ ਹੀ ਚੱਲਦਾ ਤੁਹਾਡੇ ਬਾਈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ।
ਹਾਂਜੀ ਮੇਰੇ ਭੈਣੋ ਤੇ ਭਰਾਵੋ, ਅੱਜ ਅਸੀਂ ਇੱਥੇ ਇੱਕ ਖਾਸ ਮੁੱਦੇ ਤੇ ਇਕੱਠੇ ਹੋਏ ਹਾਂ।
ਮੁੱਦੇ ਤੇ ਇਕੱਠੇ ਹੋਣਾ ਸਾਡਾ ਬਣਦਾ ਵੀ ਸੀ, ਕਿਉਂਕਿ ਸਾਡਾ ਵਾਤਾਵਰਨ ਬਹੁਤ ਗੰਧਲਾ ਤੇ ਜ਼ਹਿਰੀਲਾ ਹੋ ਚੁੱਕਿਆ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਖਾਦਾਂ, ਜ਼ਹਿਰਾਂ ਅਸੀਂ ਧਰਤੀ ਦੇ ਵਿੱਚ ਪਾ ਰਹੇ ਹਾਂ, ਉਹ ਸਾਡੇ ਬੱਚੇ ਖਾ ਰਹੇ ਨੇ। ਦਿਨੋਂ ਦਿਨ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ ਜਿਹੜਾ ਸਾਡਾ ਪੰਜਾਬ ਹੈ। ਇਹਦੇ ਨਾਲ ਤਾਂ ਬਿਮਾਰੀਆਂ ਲੱਗ ਹੀ ਰਹੀਆਂ। ਬਜ਼ੁਰਗ ਬੈਠੇ ਆ, ਜਿਹੜੀਆਂ ਪੁਰਾਣੀਆਂ ਖੁਰਾਕਾਂ ਖਾਂਦੇ ਹੁੰਦੇ ਸੀ, ਕਿਸੇ ਦਾ ਲੀਵਰ ਇਫੈਕਟ ਨਹੀਂ ਸੀ ਹੁੰਦਾ, ਚੰਗੀਆਂ ਉਮਰਾਂ ਭੋਗਦੇ ਸੀਗੇ, 100 ਸਾਲ ਪਲੱਸ ਜਾਂਦੇ ਸੀਗੇ। ਇਹਦਾ ਕਾਰਨ ਇਹ ਸੀ ਕਿ ਖੇਤੀ ਆਪਦੀ ਸੀ, ਆਪਦੇ ਘਰ ਦੀ ਸਬਜ਼ੀ ਸੀ, ਆਪਦੇ ਘਰ ਦਾ ਦੁੱਧ ਸੀ, ਦਹੀਂ, ਛੋਲੇ, ਮੱਕੀ, ਸਵਾ ਸਭ ਕੁਝ ਆਪਦਾ ਸੀਗਾ। ਆਪਦੇ ਹੱਥੀਂ ਜਣੀ ਪੈਦਾ ਕਰਦੇ ਸੀ, ਆਪਦੇ ਹੱਥੀਂ ਖਾਂਦੇ ਸੀ। ਪਰ ਹੁਣ ਆਪਾਂ ਸਾਰਾ ਬਜ਼ਾਰੋਂ ਖਾ ਰਹੇ ਹਾਂ। ਆਹ ਬੱਚੇ ਬੈਠੇ ਆ, ਵੱਡੀਆਂ ਜ਼ਹਿਰਾਂ ਇਹ ਖਾ ਰਹੇ ਨੇ, ਸਾਡੇ ਸਾਰਿਆਂ ਦੇ ਬੱਚੇ ਖਾ ਰਹੇ ਆ, ਮੇਰਾ ਆਪਦਾ ਬੱਚਾ ਵੀ ਖਾ ਰਿਹਾ। ਇਹਨਾਂ ਨੂੰ ਬਰਗਰ ਖਵਾ ਰਹੇ ਆ, ਪੀਜ਼ੇ ਖਵਾ ਰਹੇ ਆ, ਨਿਰਾ ਮੈਦਾ, ਕੱਚਾ ਮੈਦਾ। ਇਹ ਬੱਚੇ ਜਦੋਂ ਮੈਦਾ ਖਾਂਦੇ ਆ, ਨਾਲ ਕੋਕ ਪੀਂਦੇ ਆ, ਉਹਦੇ ਨਾਲ ਜਿਹੜੇ ਲੀਵਰ ਆ ਉਹ ਇਫੈਕਟ ਹੋ ਰਹੇ। ਉਮਰਾਂ ਘਟਣ ਦਾ ਵੀ ਕਾਰਨ ਇਹ ਆ, ਬਿਮਾਰੀਆਂ ਵਧਣ ਦਾ ਵੀ ਕਾਰਨ ਇਹ ਆ। ਸੋ ਜੇ ਆਪਾਂ ਇਹ ਚੀਜ਼ਾਂ ਆਪਦੇ ਹੱਥੀਂ ਉਗਾਵਾਂਗੇ, ਆਪਦੇ ਬੱਚਿਆਂ ਨੂੰ ਖਵਾਵਾਂਗੇ, ਤਾਂ ਆਪਾਂ ਤੰਦਰੁਸਤ ਰਹਾਂਗੇ। ਹੁਣ ਆਪਾਂ ਕਹਿ ਦਿੰਦੇ ਅੱਗ ਲਾਤੀ, ਧੂੰਆਂ ਹੋ ਗਿਆ, ਪਰ ਬਹੁਤ ਘਟਨਾਵਾਂ ਵਾਪਰ ਜਾਂਦੀਆਂ। ਅੱਗ ਲਾਉਣੀ ਨਾ ਲਾਉਣੀ ਇਹ ਤੁਹਾਡਾ, ਲਾਓ ਨਾ ਲਾਓ ਅਸੀਂ ਨਹੀਂ ਕਹਿੰਦੇ, ਪਰ ਜਦੋਂ ਧੂੰਆਂ ਹੁੰਦਾ ਨਾ ਤਾਂ ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ। ਆ ਪਿੱਛੇ ਜੇ ਤੁਸੀਂ ਵੇਖਿਆ ਹੋਣਾ ਲੌਂਗੋਵਾਲ, ਇੱਕ ਸਕੂਲ ਵੈਨ ਬੱਚਿਆਂ ਨੂੰ ਲੈ ਕੇ ਜਾ ਰਹੇ ਸੀ। ਜਦੋਂ ਬੱਚਿਆਂ ਨੂੰ ਲੈ ਕੇ ਜਾ ਰਹੇ ਸੀ ਤਾਂ ਡਰਾਈਵਰ ਨੂੰ ਐ ਲੱਗਿਆ ਵੀ ਵੈਨ ਲੰਘ ਜੂਗੀ, ਪਰ ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਸੀ ਕਿ ਉਹ ਜਿਹੜੀ ਵੈਨ ਆ ਉਸ ਨੂੰ ਅੱਗ ਚੜ੍ਹ ਗਈ ਤੇ ਉਹਦੇ ਵਿੱਚ 6-7 ਬੱਚੇ ਸੀ ਜਿਹੜੇ ਸੜ ਕੇ ਸੁਆਹ ਹੋ ਗਏ। ਉਹ ਮਾਪੇ ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ ਸਵੇਰੇ ਟਿਫਨ ਪੈਕ ਕਰਕੇ ਆਪਦੇ ਹੱਥਾਂ ਦੇ ਨਾਲ ਉਹ ਵੈਨ ਦੇ ਵਿੱਚ ਬਹਾਇਆ ਸੀ ਤੇ ਉਹਨਾਂ ਹੱਥਾਂ ਦੇ ਵਿੱਚ ਆਪਦੇ ਪੁੱਤਰਾਂ ਦੀਆਂ ਲਾਸ਼ਾਂ ਚੱਕ ਕੇ ਲੈ ਕੇ ਆਏ। ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ।
ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਇੱਕ ਹੋਰ ਘਟਨਾ, ਇੱਕ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਲਾਈ। ਉਹਦੇ ਖੇਤ ਦੇ ਨਾਲ ਇੱਕ ਗਰੀਬ ਬੰਦੇ ਦੀ ਝੋਪੜੀ ਸੀ, ਜਿੱਥੇ ਉਹਦੀ ਛੋਟੀ ਜਿਹੀ ਬੱਚੀ ਖੇਡ ਰਹੀ ਸੀ ਮੰਜੇ ਦੇ ਉੱਪਰ। ਤੇ ਜਦੋਂ ਅੱਗ ਲਾਈ ਉਹਨੇ, ਪਰਾਲੀ ਦਾ ਧੂੰਆਂ ਇੰਨਾ ਹੋਇਆ ਕਿ ਬੱਚੀ ਨੂੰ ਕੁਝ ਨਹੀਂ ਪਤਾ ਲੱਗਿਆ। ਬੱਚੀ ਬਹੁਤ ਛੋਟੀ ਸੀ, ਉਹ ਭੱਜ ਨਾ ਸਕੀ। ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਹੋ ਗਈਆਂ ਕਿ ਉਹ ਬੱਚੀ, ਮਾਸੂਮ ਜਿਹੀ ਬੱਚੀ, ਮੰਜੇ ਦੇ ਵਿੱਚ ਹੀ ਸੜ ਕੇ ਸੁਆਹ ਹੋ ਗਈ। ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ।
ਇੱਕ ਘਟਨਾ ਹੋਰ ਹੋਈ। ਇੱਕ ਕਿਸਾਨ ਨੇ ਆਪਣੀ ਪੈਲੀ ਦੇ ਵਿੱਚ ਅੱਗ ਲਗਾ ਦਿੱਤੀ। ਉਸ ਨੇ ਤਾਂ ਇਹ ਸੋਚ ਕੇ ਲਗਾਈ ਕਿ ਸੜਕ ਦੇ ਨਾਲ ਨਾਲ ਮੇਰੀ ਕਿੱਲਾ ਵਾਹੀ ਆ, ਦੁਪਹਿਰ ਦਾ ਸਮਾਂ ਗਾ, ਵੀ ਚਲੋ ਅੱਧੇ ਘੰਟੇ ਦੇ ਵਿੱਚ ਅੱਗ ਲੱਗੀ ਤੇ ਧੂੰਆਂ ਆਪੇ ਖਤਮ ਹੋ ਜਾਊਗਾ। ਪਰ ਅੱਗ ਵੱਧਦੀ ਵੱਧਦੀ ਅੱਗੇ ਇੰਨੀ ਕੁ ਵੱਧ ਗਈ ਕਿ 3-4 ਕਿਲੋਮੀਟਰ ਅੱਗੇ ਸੜਕ ਦੇ ਨਾਲ ਨਾਲ ਸਾਰਾ ਧੂੰਆਂ ਰੋਡ ਹੋ ਗਿਆ। ਤੇ ਇੱਕ ਨਵਾਂ ਵਿਆਹਿਆ ਜੋੜਾ ਜਾ ਰਿਹਾ ਸੀ, ਨਵਾਂ ਹੀ ਵਿਆਹ ਹੋਇਆ ਸੀ। ਸ਼ਾਇਦ ਉਹਨਾਂ ਦੇ ਵੀ ਵਿਚਾਰਿਆਂ ਦੇ ਮਾਪਿਆਂ ਨੂੰ ਇਹ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਸਾਲ 6 ਮਹੀਨੇ ਨੂੰ ਪੋਤੇ ਪੋਤੀ ਨੂੰ ਖਿਡਾਵਾਂਗੇ। ਪਰ ਅਫਸੋਸ ਕਿ ਉਹ ਨਵਾਂ ਵਿਆਹਿਆ ਜੋੜਾ ਇਹ ਸਮਝ ਕੇ ਕਿ ਸ਼ਾਇਦ ਧੂੰਆਂ ਥੋੜ੍ਹਾ ਹੀ ਹੋਵੇ, ਉਹਨਾਂ ਨੇ ਮੋਟਰਸਾਈਕਲ ਉਸ ਧੂੰਏਂ ਦੇ ਵਿੱਚ ਵਾੜ ਲਿਆ। ਪਰ ਧੂੰਏਂ ਦੇ ਵਿੱਚ ਅੱਗੇ ਅੱਗ ਇੰਨੀ ਜ਼ਿਆਦਾ ਸੀਗੀ ਕਿ ਉਹਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਦਾ ਦਮ ਘੁੱਟ ਕੇ ਉਹਨਾਂ ਦਾ ਦੋਵਾਂ ਜਣਿਆਂ ਦੀ ਮੌਤ ਹੋ ਗਈ, ਜਿਹੜਾ ਬਹੁਤ ਹੀ ਇੱਕ ਦਰਦਨਾਕ ਇੱਕ ਘਰ ਖਤਮ ਹੋ ਗਿਆ।
ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ।
ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ।
ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ। ਸਾਨੂੰ ਮਾਫ ਕਰੀਂ ਬਾਬਾ ਨਾਨਕ, ਅਸੀਂ ਤੇਰੀ ਗੱਲ ਨਹੀਂ ਮੰਨੀ।
ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਓ ਸੁਣੋ ਤਾਂ ਸਹੀ ਮੇਰੀ ਦਰਦ ਕਹਾਣੀ, ਸੁਣੋ ਤਾਂ ਸਹੀ ਮੇਰੀ ਦਰਦ ਕਹਾਣੀ, ਮੈਂ ਆਪਣੇ ਦੁੱਖ ਫੋਲਦਾ ਹਾਂ। ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਫਸਲਾਂ ਖਾ ਲਈਆਂ ਨੇ ਜ਼ਹਿਰਾਂ, ਸੁੱਕ ਗਈਆਂ ਪਾਣੀ ਬਿਨ ਨਹਿਰਾਂ।
ਸੁੱਕ ਗਈਆਂ ਪਾਣੀ ਬਿਨ ਨਹਿਰਾਂ, ਸੁੱਕ ਗਈਆਂ ਪਾਣੀ ਬਿਨ ਨਹਿਰਾਂ।
ਹੋ ਕੁਝ ਵੀ ਸ਼ੁੱਧ ਨਹੀਂ ਹੈ ਮਿਲਦਾ, ਕੁਝ ਵੀ ਸ਼ੁੱਧ ਨਹੀਂ ਹੈ ਮਿਲਦਾ, ਮੈਂ ਸ਼ੁੱਧ ਟੋਲਦਾ ਹਾਂ। ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ,
ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ।
ਮੈਂ ਪੰਜਾਬ ਸੋ ਇਹ ਸੀ ਨਾਟਕ ਮੈਂ ਪੰਜਾਬ।